No, but on the booking, booking dot com,
Yes, okay, no problem. Okay, I understand. Yeah, yes.
it was one it was one p m. And ਇੱਥੇ ਜਿਹੜੀ ਸਿਟਿੰਗ ਹੈ, ਇੱਥੇ ਲਗਭਗ ਛੇ ਹਜ਼ਾਰ ਲੋਕ ਬੈਠ ਸਕਦੇ ਨੇ। Bye bye. Feeling cold?
I am.
ਇੱਥੇ ਸਾਰੇ ਘਰਾਂ ਦਾ ਜਿਹੜਾ ਕਲਰ ਹੈ ਨਾ, ਉਹ ਇਦਾਂ ਦਾ ਹੀ ਹੈ। ਵਿਚਾਲੇ ਵਾਲੇ ਏਰੀਆ 'ਚ ਆਰਮੀ ਬਹਿੰਦੀ ਹੁੰਦੀ ਸੀ, ਮਿਲਟਰੀ। ਯਾ, ਇੰਡੀਆ। ਸਤਿ ਸ਼੍ਰੀ ਅਕਾਲ ਜੀ। ਅੱਜ ਹੈਗਾ ਮੇਰਾ ਦੂਜਾ ਦਿਨ Jordan Amman 'ਚ। ਇਹ ਮੇਰੀ ਪਹਿਲੀ ਕੰਟਰੀ ਹੈ, ਪਹਿਲੀ ਵਾਰ ਮੈਂ ਇੰਡੀਆ ਤੋਂ ਬਾਹਰ ਟਰੈਵਲ ਕਰਦਾ ਪਿਆ, ਸੋ ਮੇਰੇ ਲਈ ਬਹੁਤ ਜ਼ਿਆਦਾ ਪ੍ਰੈਸ਼ੀਅਸ ਮੂਮੈਂਟ ਨੇ, ਬਹੁਤ ਜ਼ਿਆਦਾ ਖਾਸ ਮੂਮੈਂਟ ਨੇ। Jordan 'ਚ ਨਾ ਯਾਰ ਪਬਲਿਕ ਟਰਾਂਸਪੋਰਟ ਇੰਨਾ ਵਧੀਆ ਨਹੀਂ ਹੈਗਾ, ਬੱਸਾਂ ਵਗੈਰਾ ਵਧੀਆ ਨਹੀਂ ਚੱਲਦੀਆਂ, ਸੋ ਅਸੀਂ ਗੱਡੀ ਰੈਂਟ ਕੀਤੀ ਤੇ ਹੁਣ ਹੈਗਾ ਮੇਰਾ ਦੂਜਾ ਦਿਨ। ਮੇਰੇ ਲਈ ਬਹੁਤ ਖਾਸ ਹੈ because ਮੇਰੀ ਇਹ ਪਹਿਲੀ ਕੰਟਰੀ ਹੈ ਇੰਡੀਆ ਤੋਂ ਬਾਹਰ। ਹਾਲਾਂਕਿ ਮੈਂ ਨੇਪਾਲ ਵੀ ਗਿਆ, ਬਟ ਉਹ ਫੀਲਿੰਗ ਨਹੀਂ ਆਉਂਦੀ। ਨੇਪਾਲ 'ਚ ਫਿਰ ਘਰ ਵਰਗੀ ਫੀਲਿੰਗ ਆਉਂਦੀ ਹੈ। ਉਹ ਵੇਖੋ ਬਾਹਰ ਦੇ ਨਜ਼ਾਰੇ Jordan ਦੇ। ਮੈਂ ਇੱਥੋਂ ਵਿੰਡੋ ਖੋਲਦਾ, ਉਹ ਦੇਖੋ, ਇਹ ਹੈਗੇ ਨੇ ਕਿੰਗ ਇੱਥੇ Jordan ਦੇ, ਉਹਨਾਂ ਦੀ ਫੋਟੋਆਂ ਲੱਗੀਆਂ। ਇਹ ਸਾਡਾ ਜਿਹੜਾ ਹੋਟਲ ਹੈ, ਉਹਦਾ ਵਿਊ ਹੈ ਤੇ ਬੈਲਕਨੀ ਦਾ, ਤੇ ਆਹ ਮੇਨ ਰੋਡ ਹੈ। ਉਹ ਖੜੀ ਜਿਹੜੀ ਰੈੱਡ ਕਲਰ ਦੀ ਆਲਟੋ ਖੜੀ ਹੈ, ਉਹ ਅਸੀਂ ਰੈਂਟ ਕੀਤੀ ਹੈ ਕੱਲ। ਉਹ ਸਾਨੂੰ ਪਈ ਹੈ ਲਗਭਗ ਪੱਚੀ ਹਜ਼ਾਰ ਦੀ, ਤੇ ਇੱਥੇ ਦੀ ਜਿਹੜੀ ਕਰੰਸੀ ਹੈ, ਉਹ ਹੈਗੀ ਹੈ ਜਾਰਡੇਨੀਅਨ ਦਿਨਾਰ। ਹੁਣ ਹੋਏ ਨੇ ਸਵੇਰ ਦੇ ਸਾਢੇ ਦਸ ਵਜੇ ਨੇ, ਅੱਠ, ਸਾਢੇ ਅੱਠ, ਨੌ ਵਜੇ ਮੈਂ ਉੱਠਿਆ ਤੇ ਹੁਣ ਬਸ ਮੈਂ ਬਾਹਰ ਜਾ ਕੇ ਤਮਾਰਾ ਨੂੰ ਮਿਲੂੰਗਾ ਤੇ ਉਸ ਤੋਂ ਬਾਅਦ ਅਸੀਂ ਬ੍ਰੇਕਫਾਸਟ ਕਰਨ ਲਈ ਜਾਵਾਂਗੇ। ਜਿਹੜਾ ਬ੍ਰੇਕਫਾਸਟ ਸਾਡਾ, ਉਹ ਇੱਥੇ ਇਨਕਲੂਡਡ ਆ ਇਸ ਹੋਟਲ 'ਚ, ਤੇ ਹੁਣ ਬ੍ਰੇਕਫਾਸਟ ਕਰਨ ਜਾਵਾਂਗੇ। ਉਸ ਤੋਂ ਬਾਅਦ ਮੈਂ ਤੁਹਾਨੂੰ ਲੈ ਕੇ ਜਾਣਾ। ਅੱਜ ਮੀਂਹ ਪੈਂਦਾ ਪਿਆ ਵੈਸੇ, ਬਟ ਦੇਖਦੇ ਹਾਂ ਕਿੱਥੇ ਜਾ ਸਕਦੇ ਹਾਂ। ਇੱਥੇ ਦੋ ਤਿੰਨ ਥਾਵਾਂ ਹੈਗੀਆਂ ਘੁੰਮਣ ਵਾਲੀਆਂ, ਉੱਥੇ ਜਾਵਾਂਗੇ। ਆਲਸੋ ਇੱਥੇ ਗੁਰਦੁਆਰਾ ਵੀ ਹੈਗਾ ਇੱਕ, ਸੋ ਮੈਂ ਕੋਸ਼ਿਸ਼ ਕਰੂੰਗਾ ਕਿ ਗੁਰਦੁਆਰੇ ਵੀ ਜਾ ਸਕੀਏ। ਫਾਇਦਾ ਇਹ ਹੈ ਨਾ, ਹੁਣ ਗੱਡੀ ਸਾਡੇ ਕੋਲੇ ਆਪਣੀ ਹੈ, ਰੈਂਟ ਕੀਤੀ ਹੋਈ ਹੈ, ਸੋ ਅਸੀਂ ਕਿਤੇ ਵੀ ਜਾ ਸਕਦੇ ਹਾਂ। ਇੱਕ ਸਿਮ ਕਾਰਡ ਲੈਣਾ ਅਸੀਂ, ਇੱਕ ਕਰੰਸੀ ਚੇਂਜ ਕਰਵਾਉਣੀ ਹੈ ਤੇ ਉਸ ਤੋਂ ਬਾਅਦ ਅਸੀਂ ਗੱਡੀ ਤੇ ਕਿਤੇ ਵੀ ਜਾ ਸਕਦੇ ਹਾਂ, because map ਦੀ ਦਿੱਕਤ ਹੁੰਦੀ ਹੈ ਸਾਨੂੰ। ਜਦੋਂ ਮੈਪ ਆ ਗਿਆ, then ਗੱਡੀ ਤੇ ਆਪਾਂ ਕਿਤੇ ਵੀ ਜਾ ਸਕਦੇ ਹਾਂ। ਸੋ ਹੁਣ ਮੈਂ ਬ੍ਰੇਕਫਾਸਟ ਕਰਨ ਜਾਊਂਗਾ ਤਾਂ ਉਸ ਤੋਂ ਬਾਅਦ ਤੁਹਾਨੂੰ ਮੈਂ ਦਿਖਾਉਣਾ ਸਾਰਾ। Good morning. So what they said about breakfast?
Uh, that uh, we have to go in the next hotel, Citadel Hotel, something like that.
So you want they are get
And also the breakfast was until <laughs> eleven.
so
So we will, they will still give us, but it's.
okay. So ਸਾਡਾ ਇੱਥੇ ਬ੍ਰੇਕਫਾਸਟ ਜਿਹੜਾ ਸੀਗਾ ਗਿਆਰਾਂ ਵਜੇ ਤੱਕ ਦਾ ਸੀ। ਹਾਲਾਂਕਿ ਇੱਥੇ ਨਹੀਂ ਹੈਗਾ ਅਰੇਂਜਮੈਂਟ, ਉਹ ਕਹਿੰਦੇ ਵੀ ਤੁਹਾਨੂੰ ਨਾਲ ਦੇ ਹੋਟਲ 'ਚ ਜਾਣਾ ਪੈਣਾ, ਨਾਲ ਹੀ, ਜਮਾ ਨਾਲ ਹੀ ਹੈ। ਤੇ ਹੁਣ ਅਸੀਂ ਉੱਥੇ ਜਾਂਦੇ ਪਏ ਹਾਂ। ਸਾਨੂੰ ਟਾਈਮ ਨਹੀਂ ਸੀ ਪਤਾ, ਉਹ ਕਹਿੰਦੇ ਗਿਆਰਾਂ ਵਜੇ ਤੱਕ ਹੀ ਸੀ, ਬਟ ਉਹ ਫੇਰ ਵੀ ਸਾਨੂੰ ਦੇ ਦੇਣਗੇ। ਉਹ ਖੜੀ ਸਾਹਮਣੇ ਜਿਹੜੀ ਅਸੀਂ ਗੱਡੀ ਲਾਲ ਰੰਗ ਦੀ ਆਲਟੋ ਰੈਂਟ ਕੀਤੀ ਆ, ਤੇ ਇੱਥੇ ਆ ਪੀਲੇ ਰੰਗ ਦੀਆਂ ਟੈਕਸੀਆਂ ਨੇ ਜਿਹੜੀਆਂ ਚੱਲਦੀਆਂ ਨੇ, ਤੇ ਉਹ ਰਿਹਾ ਜਿਹੜਾ Jordan ਦਾ ਫਲੈਗ, ਅਫੀਸ਼ੀਅਲ ਫਲੈਗ। ਤੁਸੀਂ ਆ ਫਸਟ ਇੰਪ੍ਰੈਸ਼ਨਸ ਦੇਖ ਸਕਦੇ ਹੋ ਸਟਰੀਟ ਤੇ।
Citadel, that one, huh? Yeah. ਸੋ ਆ ਰਿਹਾ ਸਾਹਮਣੇ ਸਿਟਾਡਲ ਹੋਟਲ ਜਿੱਥੇ ਅਸੀਂ ਜਾਣਾ।
Hi.
Hi.
We are from the Nobel Hotel and they told us to come here for breakfast.
The finish breakfast. The, the, the
Yeah, but they told us that it was still available because they didn't told us, like on their website it's written that the breakfast is included until one a uh, one p m.
Yeah.
So actually it was their mistake.
no. I am sorry. This is the breakfast. The, the, the time the finish.
No, on their website the time was one p m.
I am sorry. You don't finish the, the breakfast.
But they said you can go.
One minute, please. One minute. Wait, wait.
No, but on the booking, booking dot com,
Yes, okay, no problem. Okay, you understand. Yeah, yes.
it was one it was one p m. That's why we we I understand, but on the booking, on their web- booking, it was one p m.
Hi, this is the, the one. This is the one. This is. Oh, yes.
So that's why we woke up accordingly.
I am sorry. I am sorry.
Also, if we want to be honest, now it's it's still ten and forty-five, so it's not eleven.
It's ten forty-five.
So
Wait, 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 wait.
It's not eleven. ਸੋ ਹੋਇਆ ਕੀ ਕਿ ਜਦੋਂ ਅਸੀਂ ਬੁਕਿੰਗ ਕੀਤੀ ਸੀ ਨਾ, ਬੁਕਿੰਗ ਡਾਟ ਕਾਮ ਤੇ ਲਿਖਿਆ ਸੀ ਇੱਕ ਵਜੇ ਤੱਕ, ਦੁਪਹਿਰ ਦੇ ਇੱਕ ਵਜੇ ਤੱਕ ਬ੍ਰੇਕਫਾਸਟ ਹੈਗਾ। ਬਟ ਜਦੋਂ ਅਸੀਂ ਇੱਥੇ ਆਏ ਤਾਂ ਇਹ ਕਹਿੰਦੇ ਵੀ ਗਿਆਰਾਂ ਵਜੇ ਤੱਕ ਹੀ ਹੈ। ਬਟ ਸਟਿਲ ਜਦੋਂ ਅਸੀਂ ਨਾਲ ਦੇ ਹੋਟਲ ਪਹੁੰਚੇ ਤਾਂ ਪੌਣੇ ਗਿਆਰਾਂ ਹੀ ਹੋਏ ਸੀ ਤੁਹਾਰਾ। Yeah yeah ਸਹੀ, no worries, just speak, no worries.
no, it's fine. Yeah, it's fine.
Yeah yeah fine fine.
Thank you so much.
So ਸਿਰਫ ਪੌਣੇ ਗਿਆਰਾਂ ਹੀ ਹੋਏ ਸੀ ਤੇ ਜਿਹੜਾ ਨਾਲ ਦੇ ਹੋਟਲ ਦੇ ਰਿਸੈਪਸ਼ਨ ਵਾਲਾ ਬੰਦਾ ਸੀ, ਉਹ ਮੈਨੂੰ ਕਹਿੰਦਾ ਵੀ ਉਹ ਸਾਡੇ ਨਾਲ ਬਹੁਤ ਰੂਡਲੀ ਬੋਲਦਾ ਪਿਆ ਸੀ। ਕਹਿੰਦਾ ਜੀ ਖਤਮ ਹੋ ਗਿਆ, ਖਤਮ ਹੋ ਗਿਆ। ਬਟ ਅਜੇ ਤਾਂ ਟਾਈਮ ਹੋਇਆ ਹੀ ਨਹੀਂ ਸੀ। ਟੈਕਨੀਕਲੀ ਅਸੀਂ ਫਿਰ ਵੀ ਟਾਈਮ ਤੇ ਹੀ ਸੀਗੇ ਵੀ ਅਸੀਂ ਗਿਆਰਾਂ ਵਜੇ ਤੋਂ ਪਹਿਲਾਂ ਹੀ ਆ ਗਏ ਸੀ, ਹੋਣਾ ਗਿਆਰਾਂ ਵਜੇ ਤੱਕ ਹੀ ਚਾਹੀਦਾ। ਤੇ ਫਿਰ ਅਸੀਂ ਜਿਹੜੇ ਹੋਟਲ 'ਚ ਰੁਕੇ ਹਾਂ, ਅਸੀਂ ਉਹਦੇ ਕੋਲ ਗਏ ਤੇ ਹੁਣ ਇਹ ਜਿਹੜਾ ਮੁੰਡਾ ਦੇਖਿਆ ਤੁਸੀਂ, ਇਹ ਓਨਰ ਆ ਉੱਥੇ ਦਾ, ਤੇ ਇਹ ਹੁਣ ਆ ਕੇ ਲੈ ਕੇ ਆਇਆ ਤੇ ਹੁਣ ਅਸੀਂ ਇੱਥੇ ਬੈਠੇ ਹਾਂ। ਹੁਣ ਉਹਦੇ ਨਾਲ ਜਾ ਕੇ ਲੜੂਗਾ ਤੇ ਲੈ ਕੇ ਆਊਗਾ। ਕਹਿੰਦਾ ਦਸ ਮਿੰਟ ਵੇਟ ਕਰੋ। ਸੋ ਹੁਣ ਅਸੀਂ ਇੱਥੇ ਵੇਟ ਕਰਦੇ ਪਏ ਹਾਂ। ਸੋ ਹੁਣ ਆਇਆ ਆਲਮੋਸਟ ਅੱਧੇ ਘੰਟੇ ਬਾਅਦ, ਅੱਧਾ ਘੰਟਾ ਹੋ ਗਿਆ ਸਾਨੂੰ ਵੇਟ ਕਰਦੇ ਨੂੰ। Thank you, thank you,
Yeah, thank you. Sorry, and I am I am sorry.
thank you.
No, it's
This is the this is the noble. No, this is the cookment no. The breakfast.
it's completely fine.
No, no, the breakfast. You this is the noble two.
Yeah yeah
Yes, okay. And you understand? Okay. The, the breakfast is and this is finish.
No, it's completely fine.
yeah it's fine.
I am sorry. This is noble.
No, it's completely fine.
No, no. This is call me. You the noble. You two breakfast.
It's
Yeah,
فأنا تفاجأت إنه في two, two breakfast.
completely fine.
we understand, we understand.
Tomorrow morning we will come on time,
And I am I am I am sorry.
ਸ਼ੁਕ
لا لا I
okay?
ਸ਼ੁਕ ਸ਼ੁਕਰਾਨ
am I am I am sorry.
It's fine.
ਸ਼ੁਕਰਾਨ
Thank you.
لا لا welcome welcome.
Thank you so much.
ਸ਼ੁਕਰਾਨ।
You my from India, yes.
Italy, Italy.
You Italy.
Yeah
Grazie.
Thank you so much.
yeah
<laughs> Thank you so much.
<laughs> Thank you.
yeah yeah ਸ਼ੁਕਰਾਨ, ਸ਼ੁਕਰਾਨ।
Hello, Mister.
ਸੋ ਆ ਇਹਨਾਂ ਨੇ ਬ੍ਰੈਡਸ ਦਿੱਤੀਆਂ ਨੇ ਕੋਈ ਤੇ ਉਹ ਇਹਨਾਂ ਦੀ ਜਿਹੜੀ ਟ੍ਰੈਡੀਸ਼ਨਲ ਚਾਹ।
ਇਸ ਬ੍ਰੈਡ 'ਚ ਹੈਗਾ ਚੀਜ਼ ਤੇ ਇਹਦੇ 'ਚ ਪਤਾ ਨਹੀਂ ਜਿਵੇਂ ਆਪਣੇ ਪੈਟਿਸ 'ਚ ਫਿਲਿੰਗ ਕੀਤੀ ਹੁੰਦੀ ਆ। ਤੇ ਆਹ ਵੀ ਬ੍ਰੈਡ ਬਹੁਤ ਵਧੀਆ, ਇਹਦੇ ਉੱਤੇ ਆਹ ਸਪ੍ਰਿੰਕਲ ਕੀਤਾ ਹੋਇਆ ਇਹਨਾਂ ਨੇ ਤੇ ਇਹ ਮੈਨੂੰ ਲੱਗਦਾ ਸਵੀਟ ਆ, ਮਿੱਠੀ। ਸੋ ਹੁਣ ਬ੍ਰੇਕਫਾਸਟ ਕਰਨ ਤੋਂ ਬਾਅਦ ਅਸੀਂ ਜਾਂਦੇ ਪਏ ਹਾਂ ਸਿਮ ਕਾਰਡ ਲੈਣ। ਕੱਲ੍ਹ ਮੈਂ ਭੁੱਲ ਗਿਆ ਸੀਗਾ, ਬੇਸਿਕਲੀ ਟਾਈਮ ਨਹੀਂ ਸੀਗਾ ਏਅਰਪੋਰਟ ਤੇ ਲੈਣ ਦਾ, ਥੱਕਿਆ ਬਹੁਤ ਹੋਇਆ ਸੀ। ਸਿਮ ਕਾਰਡ ਲੈਣਾ ਜ਼ਰੂਰੀ ਹੈ because ਸਾਨੂੰ ਮੈਪ ਦੀ ਲੋੜ ਹਰ ਪਾਸੇ ਪੈਣੀ ਹੈ। ਤੇ ਹੁਣ ਅਸੀਂ ਜਾਂਦੇ ਪਏ ਹਾਂ ਉਸ ਦੁਕਾਨ ਵੱਲ। ਹਾਂ, ਤੁਸੀਂ ਦੇਖ ਸਕਦੇ ਹੋ ਸਟਰੀਟ। ਇਹਨਾਂ ਦੀ ਜਿਹੜੀ ਕਰੰਸੀ ਹੈਗੀ ਹੈ, ਉਹ ਹੈਗੀ ਹੈ ਜੋਰਡੇਨੀਅਨ ਦਿਨਾਰ, ਤੇ ਇੱਕ ਜੋਰਡੇਨੀਅਨ ਦਿਨਾਰ 'ਚ ਹੁੰਦੇ ਹੈਗੇ ਨੇ ਇੱਕ ਸੌ ਵੀਹ ਜਾਂ ਇੱਕੀ ਰੁਪਏ ਆਪਣੇ ਇੰਡੀਅਨ ਰੁਪੀਸ ਤੇ ਜ਼ੀਰੋ ਪੁਆਇੰਟ ਸੱਤ ਜ਼ੀਰੋ ਯੂ ਐਸ ਡੀ। ਸੋ ਅਸੀਂ ਹੁਣ ਲੈਣ ਚੱਲੇ ਹਾਂ ਸਿਮ। ਪਤਾ ਨਹੀਂ ਕਿੰਨੇ ਕੁ ਦੀ ਕੋਸਟਿੰਗ ਹੋਊਗੀ। ਇੱਥੇ ਦੋ ਤਿੰਨ ਕੰਪਨੀਆਂ ਨੇ, ਮੈਂ ਏਅਰਪੋਰਟ ਤੇ ਦੇਖਿਆ ਸੀਗਾ। ਜਿਹੜੀ ਵੀ ਸਾਰੇ ਪਾਸੇ ਜਿਹਦਾ ਨੈਟਵਰਕ ਹੋਊਗਾ, ਦੁਕਾਨ ਵਾਲੇ ਨੂੰ ਪੁੱਛ ਕੇ ਉਸ ਕੰਪਨੀ ਦਾ ਸਿਮ ਕਾਰਡ ਅਸੀਂ ਲਵਾਂਗੇ।
India?
Yeah, India.
في شيء مطلوب أكثر، في شيء مطلوب في شيء أكثر من حق الجيب.
ਸੋ ਸਿਮ ਲੈਣ ਤੋਂ ਬਾਅਦ ਅਸੀਂ ਬਸ ਹੁਣ ਰੋਮਨ ਥੀਏਟਰ ਵੱਲ ਜਾਂਦੇ ਪਏ ਹਾਂ। ਇਹਨਾਂ ਦਾ ਰੋਮਨ ਥੀਏਟਰ ਹੈ ਉਹ ਸਾਹਮਣੇ ਦੇਖ ਰਹੇ ਹੋ ਤੁਸੀਂ, ਤੇ ਅਸੀਂ ਇਹਦੀ ਐਂਟਰੈਂਸ ਵੱਲ ਜਾਵਾਂਗੇ ਹੁਣ। ਤੇ ਪਿੱਛੇ ਅਸੀਂ ਆਹ ਕੰਪਨੀ ਦਾ ਸਿਮ ਲਿਆ ਸੀ, ਔਰੇਂਜ। ਇਹ ਹੈਗਾ ਔਰੇਂਜ ਕੰਪਨੀ ਦਾ ਸਿਮ। ਇਹ ਸਾਨੂੰ ਪਿਆ ਅਰਾਊਂਡ ਅਠਾਰਾਂ ਜੋਰਡੇਨੀਅਨ ਦਿਨਾਰ ਦਾ, ਤੁਸੀਂ ਲਾ ਲਓ ਇੱਕੀ ਇੱਕੀ ਸੌ ਰੁਪਏ ਕੁਛ ਦਾ, ਇੱਕੀ ਬਾਈ ਸੌ ਰੁਪਏ ਦਾ। ਤੇ ਇਹਦੇ 'ਚ ਪੱਚੀ ਜੀ ਬੀ ਡਾਟਾ ਤੇ ਅਨਲਿਮਿਟਿਡ ਕਾਲਸ ਸੀਗੀਆਂ, ਤਾਂ ਕਰਕੇ ਅਸੀਂ ਲੈ ਲਿਆ। ਉਹ ਕਹਿ ਰਹੇ ਸੀ ਵੀ ਇਸ ਤੋਂ ਛੋਟਾ ਪੈਕ ਹੈ ਵੀ ਨਹੀਂਗਾ। ਸੋ ਅਸੀਂ ਇੱਕ ਸਿਮ ਲਿਆ, ਇੱਕ ਸਿਮ ਅਸੀਂ ਸ਼ੇਅਰ ਕਰਾਂਗੇ because ਸਾਨੂੰ ਗੱਡੀ 'ਚ ਚਾਹੀਦਾ ਤੇ ਮੈਪਸ ਲਈ ਚਾਹੀਦਾ। ਤੇ ਇਹ ਔਰੇਂਜ ਕੰਪਨੀ ਦਾ ਸਿਮ ਹੈ, ਅਜੇ ਤੱਕ ਚੱਲਿਆ ਨਹੀਂ, ਬਟ ਉਹ ਕਹਿ ਰਿਹਾ ਪੰਜ ਦਸ ਮਿੰਟ ਤੱਕ ਚੱਲ ਪੂਗਾ। ਇੱਕ ਇਹਨਾਂ ਦਾ ਨਾ ਇੱਥੇ Jordan ਪਾਸ ਹੁੰਦਾ, ਜਿਹਦੇ ਨਾਲ ਤੁਹਾਨੂੰ ਵੀਜ਼ਾ ਦੀ ਫੀਸ ਨਹੀਂ ਦੇਣੀ ਪੈਂਦੀ, ਤੇ ਉਹਦੇ ਵਿੱਚ ਨਾ ਇਦਾਂ ਜਿਹੜੀਆਂ ਸਾਈਟਸ ਨੇ, ਜਿਹੜੀਆਂ ਟੂਰਿਸਟਿਕ ਸਾਈਟਸ ਨੇ, ਉਹ ਇਨਕਲੂਡਡ ਹੁੰਦੀਆਂ ਨੇ। ਤੇ ਉਹ ਅਸੀਂ Jordan ਪਾਸ ਲੈ ਲਿਆ ਸੀਗਾ ਤੇ ਉਹ ਇਨਕਲੂਡਡ ਸੀ, ਤੇ ਅਸੀਂ ਉਹੀ ਯੂਜ਼ ਕਰਕੇ ਹੁਣ ਇੱਧਰ ਅੰਦਰ ਜਾਵਾਂਗੇ। ਤੁਸੀਂ ਦੇਖ ਸਕਦੇ ਹੋ ਉੱਧਰ ਸਾਹਮਣੇ ਟੂਰਿਸਟ ਸਾਰੇ ਹੈਗੇ ਵੀ ਨੇ। ਨਾਲੇ ਇੱਥੇ ਦੇ ਲੋਕ ਜ਼ਿਆਦਾ ਯੂਜ਼ ਟੂ ਨਹੀਂ ਹੈਗੇ ਵੀ ਇੱਕ ਸਿੱਖ ਬੰਦਾ ਆਵੇ। ਸੋ ਮੈਂ ਜਿਹੜੀ ਦੁਕਾਨ ਤੋਂ ਸਿਮ ਲਿਆ, ਉਹ ਮੈਨੂੰ ਪੁੱਛਦੇ ਪਏ ਸੀਗੇ ਵੀ ਤੂੰ ਪੱਗ ਕਿਉਂ ਬੰਨੀ ਹੈ, ਤੇਰਾ ਕਿਹੜਾ ਰਿਲੀਜਨ ਹੈ, ਇਹਦਾ ਕੀ ਮਤਲਬ ਹੈ, ਕਿਉਂ ਬੰਨ੍ਹਦੇ ਆ, ਇਹ ਹੈਵੀ ਹੈ ਕਿ ਮਤਲਬ ਲਾਈਟ ਹੈ ਹੈਡ ਲਈ, ਸਾਰਾ ਕੁਝ ਪੁੱਛਦੇ ਪਏ ਸੀ। ਮਤਲਬ ਹਰੇਕ ਨਵੇਂ ਕੁਐਸਚਨ ਜਿਹੜੇ ਇੱਕ ਨਾਰਮਲ ਬੰਦੇ ਦੇ ਹੋਣਗੇ, ਉਹ ਮੈਨੂੰ ਕੁਐਸਚਨਸ ਪੁੱਛ ਰਹੇ ਸੀ। Yeah, it was okay. ਤੇ ਹੁਣ ਅਸੀਂ ਰੋਮਨ ਥੀਏਟਰ ਦੇ ਬਾਹਰ ਜਿਹੜਾ ਇਹ ਸੈਂਟਰ ਏਰੀਆ ਇੱਥੇ ਆ, ਤੇ ਇੱਥੇ ਅਕਸਰ ਲੋਕ ਜਿਵੇਂ ਟਹਿਲਣ ਵਗੈਰਾ ਜਾਂ ਬੈਠਣ ਵਗੈਰਾ ਆ ਜਾਂਦੇ ਐਜ਼ ਅ ਪਾਰਕ। ਤੇ ਤੁਸੀਂ ਦੇਖੋਗੇ ਬੱਚੇ ਇੱਥੇ ਖੇਲਦੇ ਵੀ ਨੇ, ਕੋਈ ਖੇਲ ਰਿਹਾ, ਕੋਈ ਬੈਠਾ, ਕੋਈ ਫੋਟੋਆਂ ਖਿੱਚ ਰਿਹਾ। ਜੇ ਮੈਂ Jordan ਦੀ ਪੋਪੂਲੇਸ਼ਨ ਦੀ ਗੱਲ ਕਰਾਂ ਤਾਂ ਇਹਨਾਂ ਦੀ ਸਵਾ ਕਰੋੜ ਦੇ ਨੇੜੇ ਪੋਪੂਲੇਸ਼ਨ ਹੈ, ਜਿਹ 'ਚੋਂ ਅੱਧੇ ਤੋਂ ਜ਼ਿਆਦਾ ਪੈਲਸਟੀਨੀਅਨ ਨੇ, ਪੈਲਸਟੀਨ ਦੇ ਲੋਕ ਨੇ, ਅੱਧੇ ਸੀਰੀਅਨਸ ਨੇ ਤੇ ਅੱਧੇ ਹੋਰ ਰੇਸਿਸ ਦੇ ਲੋਕ ਨੇ। ਤੇ ਇੱਥੇ ਜਿਹੜਾ ਤੁਸੀਂ ਆਪਣੀ ਜਿਹੜਾ Jordan ਪਾਸ ਹੈ, ਉਹਦੀ ਟਿਕਟ ਤੁਸੀਂ ਬਾਰਕੋਡ ਸਕੈਨ ਕਰਾਓ, ਤੇ ਬਾਰਕੋਡ ਸਕੈਨ ਕਰਾਉਣ ਤੋਂ ਬਾਅਦ ਤੁਸੀਂ ਬਸ ਡਾਇਰੈਕਟਲੀ ਅੰਦਰ ਜਾ ਸਕਦੇ ਹੋ। ਉੱਥੇ ਤੁਹਾਨੂੰ ਕੋਈ ਨਹੀਂ ਦੇਖਦਾ, ਕੁਝ ਨਹੀਂ ਦੇਖਦਾ, ਬਸ ਇੱਥੇ ਆਪਣਾ ਬਾਰਕੋਡ ਸਕੈਨ ਕਰਾ ਕੇ ਤੁਸੀਂ ਅੰਦਰ ਐਂਟਰ ਕਰ ਸਕਦੇ ਹੋ।
Be my guide.
Bye bye. So ਅਸੀਂ ਐਂਟਰੀ ਤੇ ਆ ਤੇ ਤੁਸੀਂ ਆ ਦੇਖ ਸਕਦੇ ਹੋ ਵੀ ਪਹਿਲਾਂ ਕਿੱਦਾਂ ਦਾ ਦਿਖਦਾ ਹੁੰਦਾ ਸੀ ਇਹ ਤੇ ਹੁਣ ਕਿੱਦਾਂ ਦਾ ਦਿਖਦਾ ਹੈ। ਤੇ ਆ ਇੱਥੇ ਹਿਸਟਰੀ ਲਿਖੀ ਆ, ਮੈਂ ਦੋ ਮਿੰਟ ਇੱਥੇ ਰੋਕ ਦਿੰਦਾ, ਨਾਲ ਫੋਟੋ ਵੀ ਅਟੈਚ ਕਰ ਦੂੰਗਾ, ਤੁਸੀਂ ਆ ਪੜ੍ਹ ਸਕਦੇ ਹੋ। ਸੋ ਹੁਣ ਅਸੀਂ ਪੂਰੀਆਂ ਸਟੇਅਰਸ ਚੜ੍ਹ ਕੇ ਉੱਪਰ ਜਾਂਦੇ ਪਏ ਹਾਂ ਇਸ ਰੋਮਨ ਥੀਏਟਰ ਦੇ, ਤੇ ਉੱਪਰ ਜਾ ਕੇ ਤੁਹਾਨੂੰ ਮੈਂ ਦੱਸਦਾ ਵੀ ਇੱਥੇ ਐਕਚੁਅਲੀ ਹੁੰਦਾ ਕੀ। ਸੋ ਹੁਣ ਅਸੀਂ ਬਿਲਕੁਲ ਟੌਪ ਤੇ ਆ ਗਏ ਹਾਂ ਇਸ ਰੋਮਨ ਥੀਏਟਰ ਦੇ, ਤੇ ਤੁਸੀਂ ਆ ਦੇਖ ਸਕਦੇ ਹੋ ਕਿੰਨਾ ਖੂਬਸੂਰਤਲੀ ਬਣਿਆ ਹੋਇਆ ਇਹ। ਤੇ ਇਹ ਬਹੁਤ ਪੁਰਾਣਾ ਹੈ, ਲਗਭਗ ਇਹ ਅਠਾਰਾਂ ਸੌ ਸਾਲ ਪੁਰਾਣਾ ਹੈ ਜਿਹੜਾ ਇਹ ਰੋਮਨ ਥੀਏਟਰ ਬਣਿਆ ਹੋਇਆ। ਇਹਨੂੰ ਰੋਮਨ ਥੀਏਟਰ ਕਿਉਂ ਕਹਿੰਦੇ ਆ? ਕਿਉਂਕਿ ਇੱਕ ਟਾਈਮ ਸੀ ਜਦੋਂ ਰੋਮਨ ਲੋਕਾਂ ਨੇ ਵੀ ਇੱਥੇ ਰਾਜ ਕੀਤਾ, ਉਦੋਂ ਇੱਥੇ ਇਹਨੂੰ ਉਹ ਐਂਟਰਟੇਨਮੈਂਟ ਵਾਸਤੇ ਯੂਜ਼ ਕਰਦੇ ਹੁੰਦੇ ਸੀ, ਜਿਵੇਂ ਥੀਏਟਰ ਹੋ ਗਿਆ, ਐਕਟਰ ਹੁੰਦੇ ਸੀ, ਐਕਟਿੰਗ ਕਰਦੇ ਹੁੰਦੇ ਸੀ, ਜਾਂ ਇੱਥੇ ਨਾ ਫਾਈਟਸ ਵੀ ਕਰਾਉਂਦੇ ਹੁੰਦੇ ਸੀ, ਜਿਵੇਂ ਜਾਨਵਰਾਂ ਦੇ ਨਾਲ ਲੜਦੇ ਹੁੰਦੇ ਆ ਜਿਵੇਂ ਬੰਦੇ, ਉਹ ਕਰਾਉਂਦੇ ਹੁੰਦੇ ਸੀ। ਉਦੋਂ ਕੀ ਕਰਦੇ ਸੀ ਇਹ ਵੀ ਇੱਥੇ ਸੀਲਿੰਗ ਲਾ ਦਿੰਦੇ ਸੀਗੇ, ਫੈਂਸਿੰਗ ਕਰ ਦਿੰਦੇ ਸੀ, ਸੋ that ਵੀ ਕਿਸੇ ਤੇ ਜਾਨਵਰ ਅਟੈਕ ਨਾ ਕਰੇ ਜਾਂ ਕੋਈ ਹੋਰ ਇਨਵੋਲਵ ਨਾ ਹੋਵੇ, ਤਾਂ ਇੱਥੇ ਫੈਂਸਿੰਗ ਵਗੈਰਾ ਹੋ ਜਾਂਦੀ ਸੀ। ਤੇ ਇਹਨੂੰ ਰੋਮਨਸ ਦੇ ਟਾਈਮ ਵੇਲੇ ਨਾ ਫਿਲਾਡੈਲਫੀਆ ਕਹਿੰਦੇ ਹੁੰਦੇ ਸੀਗੇ, ਸਿਟੀ ਨੂੰ ਫਿਲਾਡੈਲਫੀਆ ਕਹਿੰਦੇ ਸੀ। ਤੇ ਉਦੋਂ ਦਾ ਹੀ ਇਹ ਰੋਮਨ ਥੀਏਟਰ ਜਿਹੜਾ ਹੈਗਾ ਇੱਥੇ ਹੈਗਾ, ਆਲਮੋਸਟ ਅਠਾਰਾਂ ਸੌ ਸਾਲ ਹੋ ਗਏ ਨੇ। ਤੇ ਤੁਸੀਂ ਸਾਰੇ ਟੂਰਿਸਟ ਦੇਖ ਸਕਦੇ ਹੋ, ਕਿਉਂਕਿ ਇਹ Amman ਦੀ one of the most famous site ਹੈ, ਹਿਸਟੋਰੀਕਲ ਸਾਈਟ, ਤੇ ਇੱਥੇ ਸਾਰੇ ਲੋਕ ਆਉਂਦੇ ਨੇ। ਤੇ ਤੁਸੀਂ ਥੱਲੇ ਵੀ ਸਾਰੇ ਟੂਰਿਸਟ ਦੇਖ ਸਕਦੇ ਹੋ। ਐਂਡ ਇੱਥੇ ਜਿਹੜੀ ਸਿਟਿੰਗ ਹੈ, ਇੱਥੇ ਲਗਭਗ ਛੇ ਹਜ਼ਾਰ ਲੋਕ ਬੈਠ ਸਕਦੇ ਨੇ। ਤੇ ਪੁਰਾਣੇ ਟਾਈਮਾਂ 'ਚ ਹੁੰਦਾ ਕੀ ਸੀਗਾ ਕਿ ਸਭ ਤੋਂ ਥੱਲੇ ਹੈ ਨਾ ਜਿਹੜਾ, ਸਭ ਤੋਂ ਥੱਲੇ ਬੈਠਦੇ ਹੁੰਦੇ ਸੀਗੇ ਜਿਹੜੇ ਮੇਨ ਇਹਨਾਂ ਦੇ ਗਵਰਨਿੰਗ ਲੋਕ ਹੁੰਦੇ ਸੀ, ਮੇਨ ਲੋਕ ਜਿਹੜੇ ਥੱਲੇ ਬੈਠਦੇ ਹੁੰਦੇ ਸੀ ਸਭ ਤੋਂ। ਵਿਚਾਲੇ ਵਾਲੇ ਏਰੀਆ 'ਚ ਆਰਮੀ ਬਹਿੰਦੀ ਹੁੰਦੀ ਸੀ, ਮਿਲਟਰੀ, ਤੇ ਸਭ ਤੋਂ ਉੱਤੇ ਜਿਹੜੇ ਨਾਰਮਲ ਕਾਮਨ ਪਬਲਿਕ ਹੁੰਦੀ ਸੀ ਉਹ ਬੈਠਦੀ ਸੀਗੀ। ਇਹਨਾਂ ਦਾ ਸਿਟਿੰਗ ਜਿਹੜਾ ਅਰੇਂਜਮੈਂਟ ਸੀਗਾ ਉਹ ਹਮੇਸ਼ਾ ਇਦਾਂ ਹੀ ਰਹਿੰਦਾ ਸੀ। ਸੋ ਅਸੀਂ ਉੱਥੋਂ ਤਾਂ ਬਾਹਰ ਆ ਗਏ, ਬਟ ਸਾਡਾ ਸਿਮ ਅਜੇ ਤੱਕ ਚੱਲਿਆ ਨਹੀਂ। ਅਸੀਂ ਜਿਹੜੀ ਸਿਮ ਵਾਲੀ ਕੰਪਨੀ ਆ ਸਾਨੂੰ ਸਾਹਮਣੇ ਮਿਲ ਗਈ ਸੀ, because ਦੁਕਾਨ ਦਾ ਰਸਤਾ ਤਾਂ ਅਸੀਂ ਭੁੱਲ ਗਏ, ਸਾਨੂੰ ਅਸੀਂ ਭਟਕ ਗਏ ਬੇਸਿਕਲੀ। ਸੋ ਹੁਣ ਅਸੀਂ ਸਾਹਮਣੇ ਵਾਲੀ ਦੁਕਾਨ 'ਚ ਜਾਂਦੇ ਪਏ ਹਾਂ। ਔਰੇਂਜ ਔਰੇਂਜ ਕੰਪਨੀ ਦਾ ਸਿਮ ਹੀ ਲਿਆ ਸੀ ਤੇ ਹੁਣ ਇੱਥੋਂ ਅਸੀਂ ਸਿਮ ਚੇਂਜ ਕਰਾਵਾਂਗੇ। ਸੋ ਅਸੀਂ ਇੱਥੇ ਆਹ ਸਿਮ ਵਾਲਿਆਂ ਦੇ ਕੋਲ ਆ ਕੇ ਬੈਠੇ ਸੀ ਤੇ ਇਹਨਾਂ ਨੇ ਆ ਸਾਨੂੰ ਆਹ ਸਲਿੱਪ ਦੇਤੀ ਐਂਡ ਇੱਥੇ ਲਿਖਿਆ ਹੋਇਆ ਕਾਊਂਟਰ ਨੰਬਰ। ਸੋ ਹੁਣ ਅਸੀਂ ਵੇਟ ਕਰਦੇ ਪਏ ਹਾਂ ਆਪਣੀ ਵਾਰੀ ਦੀ ਐਂਡ ਤੁਸੀਂ ਇਹ ਦੇਖ ਸਕਦੇ ਹੋ ਸਿਮ ਕਾਰਡਸ। ਸੋ ਬੇਸਿਕਲੀ ਸਾਡੇ ਸਿਮ ਦਾ ਜਿਹੜਾ ਰੀਚਾਰਜ ਨਹੀਂ ਸੀ ਕੀਤਾ ਹੋਇਆ, ਉਸ ਤੋਂ ਬਾਅਦ ਅਸੀਂ ਸੇਮ ਦੁਕਾਨ ਤੇ ਜਾ ਕੇ ਰੀਚਾਰਜ ਕਰਵਾਇਆ, then ਚੱਲ ਪਿਆ ਸਿਮ ਸਾਡਾ। ਹੁਣ ਅਸੀਂ ਸਿਟਾਡਲ ਵੱਲ ਜਾਂਦੇ ਪਏ ਹਾਂ, ਇੱਥੋਂ ਛੇ ਸੌ ਮੀਟਰ ਹੋਣਾ, ਤੇ ਇੱਥੇ ਅਸੀਂ ਪਾਣੀ ਦੀ ਬੋਤਲ ਲੈਣੀ ਹੈ। Water?
Water, yes, water.
Yeah.
Big, small.
Can we buy mango juice? Can we buy mango juice?
Big, yeah.
Can we buy mango juice?
We'll see.
Can we buy mango juice?
Wait. How much is it?
Yes.
How much?
Eh, eighty-five.
eighty-five?
Yeah.
Isn't it fifty?
Fils.
No, we bought water before.
eighty-five fils. Fils.
We bought wa- water before. It was half j- half dinar.
Yes.
It's small, but we bought this one.
Where is it? How much is asking?
No.
It's one point eight five. We bought in fifty.
I don't know.
Oh.
We bought in half dinar.
No, small.
Leave it. Let's go. Yeah, let's go.
Yes, small.
Let's go.
Why you are charging us more?
We are going another place, okay?
Thank you.
Welcome.
ਸੋ ਪਿੱਛੇ ਜਿਹੜਾ ਤੁਸੀਂ ਬੰਦਾ ਦੇਖਿਆ, ਇੱਥੋਂ ਅਸੀਂ ਪਾਣੀ ਲੈਣ ਗਏ ਤੇ ਇਹ ਸਾਨੂੰ ਇਹ ਸਾਨੂੰ ਚਾਰਜ ਕਰਦਾ ਪਿਆ ਸੀ ਡਬਲ ਤੋਂ ਵੀ ਜ਼ਿਆਦਾ ਪੈਸੇ ਪਾਣੀ ਦੀ ਬੋਤਲ ਦੇ ਵੱਡੀ ਦੇ, ਜ਼ੀਰੋ ਪੁਆਇੰਟ ਅੱਠ ਪੰਜ ਦਿਨਾਰ, ਜੋ ਕਿ ਆਪਣੇ ਲਗਭਗ ਸੌ ਰੁਪਏ ਦੇ ਨੇੜੇ ਹੋ ਗਏ। ਬਟ ਹੁਣ ਮੈਂ ਲਈ ਬੋਤਲ, ਉਹ ਸਿਰਫ ਸਾਨੂੰ ਜ਼ੀਰੋ ਪੁਆਇੰਟ ਤਿੰਨ ਪੰਜ ਦਿਨਾਰ ਦੀ ਪਈ, ਜੋ ਕਿ ਅਪਰੋਕਸੀਮੇਟ ਪੰਜਾਹ ਕੁ ਰੁਪਏ ਦੀ ਹੋਣੀ ਆ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਕਿੰਨਾ ਘੈਂਟ ਹੈ। ਮਾਈ ਗॉश, ਆਹ ਦੇਖੋ ਇੱਥੋਂ ਇੱਥੇ ਸਾਰੇ ਘਰਾਂ ਦਾ ਜਿਹੜਾ ਕਲਰ ਹੈ ਨਾ, ਉਹ ਇਦਾਂ ਦਾ ਹੀ ਆ, ਮਿੱਟੀ ਰੰਗ ਦਾ, ਮਿੱਟੀ ਰੰਗ ਦੇ ਘਰ ਨੇ ਇੱਥੇ ਸਾਰੇ ਘਰ ਤੋਂ ਤੁਹਾਨੂੰ ਕੋਈ ਵੀ ਕੋਈ ਔਡ ਕਲਰ ਨਹੀਂ ਨਜ਼ਰ ਆਊਗਾ ਇੱਥੇ, ਸਾਰੇ ਘਰ ਇੱਥੇ ਇਦਾਂ ਹੀ ਨੇ। ਸੋ ਮੇਰੇ ਸੱਜੇ ਪਾਸੇ ਤੁਸੀਂ ਦੇਖ ਰਹੇ ਹੋ, ਇਹ ਹੈਗਾ Amman ਦਾ citadel. ਇਹ ਵੀ ਵੀ ਇਹ ਵੀ ਰੋਮਨ ਦੇ ਟਾਈਮ ਦਾ, ਫਿਲਾਡੈਲਫੀਆ ਜਦੋਂ ਕਿਹਾ ਜਾਂਦਾ ਸੀ ਇਸ ਸਿਟੀ ਨੂੰ, ਉਸ ਵੇਲੇ ਦਾ ਬਹੁਤ ਫੇਮਸ ਥਾਂ ਹੈ। ਤੇ ਮੈਂ ਉੱਥੇ ਜਾ ਕੇ ਤੁਹਾਨੂੰ ਦੱਸਦਾ ਵੀ ਇਹਦਾ ਮਤਲਬ ਕੀ ਸੀ, ਇਹ ਕਿਉਂ ਬਣੀ ਹੋਈ ਹੈ ਇੱਥੇ। ਤੇ ਬਿਲਕੁਲ ਨੇੜੇ ਹੀ ਆ, ਇੱਕ ਕਿਲੋਮੀਟਰ ਦੂਰ ਹੋਣੀ ਆ ਪੈਦਲ। ਸੋ ਅਸੀਂ ਵਾਕ ਕਰਕੇ ਹੀ ਆ ਗਏ। ਤੇ ਆ ਤੁਸੀਂ ਦੇਖ ਸਕਦੇ ਹੋ ਇਹਦੀ ਬਾਉਂਡਰੀ। ਅੱਜ ਮੌਸਮ ਬਹੁਤ ਸੋਹਣਾ ਤੇ ਇੱਥੇ ਦਾ ਐਟਮੋਸਫੇਅਰ ਜੇ ਤੁਸੀਂ ਦੇਖੋ, ਹਵਾ ਬਹੁਤ ਜ਼ਿਆਦਾ ਸਾਫ਼ ਹੈ। ਇੱਥੇ ਦਾ A Q I ਮੈਂ ਤੁਹਾਨੂੰ ਦੇਖ ਕੇ ਦੱਸਦਾ ਬਾਅਦ ਚ, ਪਰ ਤੁਸੀਂ ਦੇਖੋ ਕਿੰਨਾ ਸੋਹਣਾ ਮੌਸਮ ਹੈ ਤੇ ਕਿੰਨੀ ਸੋਹਣੀ ਸਰਾਊਂਡਿੰਗ ਹੈ। ਸਾਹਮਣੇ ਘਰ ਕਿੰਨੇ ਸੋਹਣੇ ਲੱਗਦੇ ਪਏ ਨੇ ਇੱਥੇ। ਜਿਹੜੀ Amman city ਹੈ, ਇਹ ਇਹ ਸੱਤ ਪਹਾੜਾਂ ਤੇ ਬਣੀ ਹੋਈ ਹੈ, ਕਿ ਤਾਂ ਹੀ ਇੱਥੇ ਉੱਚੇ ਨੀਵੇਂ ਰਾਹ ਨੇ। ਜਿਵੇਂ ਆਹ ਉੱਪਰ ਅਸੀਂ ਚੜ੍ਹਾਈ ਚੜ੍ਹ ਕੇ ਜਾਂਦੇ ਪਏ ਹਾਂ, ਸਾਰਾ ਸ਼ਹਿਰ ਇਦਾਂ ਹੀ ਇੱਥੇ ਵਸਿਆ ਹੋਇਆ। ਤੇ ਇਹ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਕੈਪੀਟਲ ਸਿਟੀ ਹੈ Amman ਦੀ। ਪੂਰੀ ਕੰਟਰੀ ਜਿਹੜੀ ਹੈ ਉਹ ਇਸ ਸਿਟੀ ਤੇ ਹਾਈਲੀ ਤੇ ਮੇਜਰਲੀ ਡਿਪੈਂਡ ਕਰਦੀ ਹੈ। ਨਾਲੇ ਇੱਥੇ ਦੇ ਯਾਰ ਸਾਰੇ ਲੋਕ ਚੰਗੇ ਨੇ, ਬਟ ਕਈ ਵਾਰੀ ਕੀ ਹੁੰਦਾ, ਟੂਰਿਸਟ ਨੂੰ ਦੇਖ ਕੇ ਨਾ ਪੈਸੇ ਜ਼ਿਆਦਾ ਮੰਗ ਲੈਂਦੇ ਨੇ, ਚਾਹੇ ਉਹ ਪਬਲਿਕ ਟਰਾਂਸਪੋਰਟ ਹੋਵੇ, ਚਾਹੇ ਉਹ ਖਾਣ ਪੀਣ ਦੀਆਂ ਚੀਜ਼ਾਂ ਹੋਣ। ਸੋ ਉੱਥੇ ਤੁਸੀਂ ਬਹੁਤ ਆਪਦੇ ਆਪ ਨੂੰ ਅਟੈਂਟਿਵ ਰੱਖਣਾ ਕਿ ਤੁਸੀਂ ਧਿਆਨ ਰੱਖੋ ਇਸ ਚੀਜ਼ ਦਾ। ਜਿਵੇਂ ਪਿੱਛੇ ਮੈਂ ਪਾਣੀ ਲੈਣ ਲੱਗਿਆ ਤਾਂ ਉਹਨੇ ਮੇਰੇ ਤੋਂ ਦੁੱਗਣੇ ਤੋਂ ਵੀ ਜ਼ਿਆਦਾ ਪੈਸੇ ਮੰਗੇ, ਜ਼ੀਰੋ ਪੁਆਇੰਟ ਅੱਠ ਪੰਜ ਦਿਨਾਰ ਮੰਗੇ, ਬਟ ਜਿਹੜਾ ਕਿ ਸਿਰਫ ਜ਼ੀਰੋ ਪੁਆਇੰਟ ਤਿੰਨ ਪੰਜ ਦਿਨਾਰ ਦੀ ਜਿਹੜੀ ਸੀਗੀ ਉਹ ਬੋਟਲ ਸੀ, ਬਟ ਉਹਨੇ ਜ਼ਿਆਦਾ ਪੈਸੇ ਮੰਗੇ, ਹੈ ਨਾ। ਸੋ ਜੇ ਮੈਨੂੰ ਨਾ ਪਤਾ ਹੁੰਦਾ, ਮੈਂ ਤਾਂ ਖਰੀਦ ਲੈਣੀ ਸੀ, ਕਿਉਂਕਿ ਕਰਿਆਨੇ ਦੀ ਨਾਰਮਲ ਦੁਕਾਨ ਹੈ, ਉੱਥੇ ਕੌਣ ਸੋਚੂਗਾ ਵੀ ਵੀ ਪੈਸੇ ਜ਼ਿਆਦਾ ਮੰਗ ਰਹੇ ਨੇ। ਤੇ ਇਹਨਾਂ ਦੀ ਬੋਟਲਸ ਦੇ ਉੱਤੇ, ਇਹਨਾਂ ਦੇ ਪ੍ਰੋਡਕਟਸ ਦੇ ਉੱਤੇ ਨਾ ਅਰੈਬਿਕ 'ਚ ਲਿਖਿਆ ਹੁੰਦਾ, ਅਰੈਬਿਕ ਨੰਬਰਸ 'ਚ, ਸੋ ਤੁਸੀਂ ਪਛਾਣ ਨਹੀਂ ਸਕਦੇ। ਈਵਨ ਕਿ ਜਿਹੜੇ ਇਹਨੇ ਮੈਨੂੰ ਸਿੱਕੇ ਦਿੱਤੇ ਆ, ਉਹਦੇ ਤੇ ਮੈਂ ਰੀਡ ਨਹੀਂ ਕਰ ਪਾ ਰਿਹਾ ਵੀ ਇਹ ਮਤਲਬ ਸਿੱਕੇ ਕਿੰਨੇ, ਕਿਹੜਾ ਕਿੰਨੇ ਦਾ। ਸੋ ਮੈਂ ਦੁਕਾਨ ਵਾਲੇ ਨੂੰ ਹੀ ਪੁੱਛਿਆ ਵੀ ਕਿਹੜੇ ਸਿੱਕੇ ਦੀ ਵੈਲਿਊ ਕਿੰਨੀ ਹੈ, ਸੋ ਉਹਨੇ ਮੈਨੂੰ ਦੱਸਿਆ ਬਾਅਦ 'ਚ। ਸੋ ਅਸੀਂ ਪਹੁੰਚ ਗਏ ਹਾਂ Amman ਦੇ citadel, ਇੱਥੇ ਅੰਦਰ ਚੱਲਦੇ ਹਾਂ। ਮੇਰੇ ਖਿਆਲ ਨਾਲ ਇਹ ਵੀ ਜਿਹੜਾ Jordan ਪਾਸ ਦੇ ਅੰਦਰ ਹੀ ਇਨਕਲੂਡਡ ਹੈ। ਅੰਦਰ ਜਾ ਕੇ ਮੈਂ ਤੁਹਾਨੂੰ ਦੱਸਦਾ ਵੀ Jordan ਪਾਸ ਦਾ ਮੇਨ ਸਾਰਾ ਸੀਨ ਕੀ ਹੈ, ਸੋ ਤੁਹਾਨੂੰ ਪੂਰਾ ਤੁਸੀਂ ਅਵੇਅਰ ਹੋਵੋ। ਨਾਲੇ ਜੇ ਮੈਂ ਤੁਹਾਨੂੰ Jordan ਪਾਸ ਬਾਰੇ ਦੱਸਾਂ, Jordan ਪਾਸ ਜਿਹੜਾ ਹੈਗਾ ਇਹਨਾਂ ਦਾ ਇੱਕ ਇੱਕ ਸਕੀਮ ਹੈ ਜਿਹਦੇ 'ਚ ਤੁਹਾਨੂੰ ਵੀਜ਼ਾ ਐਂਟਰੀ ਵੀ, ਵੀਜ਼ਾ ਫੀਸ ਜਿਹੜੀ ਉਹ ਮਾਫ ਹੋ ਜਾਂਦੀ ਹੈ। ਤੇ ਜਿਹੜੀ ਇੱਦਾਂ ਦੀਆਂ ਥਾਵਾਂ ਨੇ, ਜਿਵੇਂ ਸਾਹਮਣੇ ਅਸੀਂ ਰੋਮਨ ਥੀਏਟਰ ਗਏ, ਤੁਸੀਂ ਦੇਖ ਸਕਦੇ ਹੋ ਸਾਹਮਣੇ ਰੋਮਨ ਥੀਏਟਰ ਜਿੱਥੇ ਅਸੀਂ ਹੁਣੇ ਜਾ ਕੇ ਆਏ ਹਾਂ, ਤੇ ਉਧਰਲੇ ਪਾਸੇ citadel ਹੈ। ਤੇ ਇੱਦਾਂ ਦੀਆਂ ਜਿਹੜੀਆਂ ਇਹਨਾਂ ਦੀਆਂ ਆਰਕੀਓਲੋਜੀਕਲ ਸਾਈਟਸ ਨੇ, ਹਿਸਟੋਰੀਕਲ ਸਾਈਟਸ ਨੇ, ਉਹਨਾਂ ਦੀ ਜਿਹੜੀ ਫੀਸ ਹੈ ਉਹ ਤੁਹਾਨੂੰ ਦੇਣੀ ਨਹੀਂ ਪੈਂਦੀ, ਉਹ Jordan ਪਾਸ ਦੇ ਵਿੱਚ ਹੀ ਇਨਕਲੂਡ ਹੁੰਦੀ ਹੈ। ਸੋ ਮੈਂ ਤੁਹਾਨੂੰ ਬਿਲਕੁਲ ਸੁਜੈਸਟ ਕਰੂੰਗਾ, ਜੇ ਤੁਸੀਂ ਆਉਂਦੇ ਪਏ ਤਾਂ Jordan ਪਾਸ ਲੈ ਕੇ ਆਓ, because ਜਿਹੜੀ ਪੈਟਰਾ ਹੈ, ਹਨਾ, ਪੈਟਰਾ, ਉਹਦੀ ਹੀ ਫੀਸ ਜਿਹੜੀ ਹੈ ਪੰਜਾਹ ਜੋਰਡਨ ਜੋਰਡੇਨੀਅਨ ਦਿਨਾਰ ਹੈ ਤੇ Jordan ਪਾਸ ਤੁਹਾਨੂੰ ਸਾਰਾ ਸੱਤਰ ਜਾਂ ਪਚੱਤਰ ਜਾਂ ਅੱਸੀ ਜੋਰਡੇਨੀਅਨ ਦਿਨਾਰ ਦਾ ਪੈਣਾ। ਸੋ ਇੱਥੋਂ ਹੀ ਤੁਸੀਂ ਆਰਾਮ ਨਾਲ ਪੰਜ ਤੋਂ ਦਸ ਹਜ਼ਾਰ ਰੁਪਇਆ ਤੁਸੀਂ ਇੱਦਾਂ ਹੀ ਬਚਾਓਗੇ। ਸੋ Jordan ਪਾਸ ਜ਼ਰੂਰ ਲਿਓ ਜੇ ਤੁਸੀਂ ਆਉਂਦੇ ਹੋ ਇੱਥੇ। ਤੇ ਮੈਂ ਤੁਹਾਨੂੰ ਸਿਟਾਡੈਲ ਦੇ ਬਾਰੇ ਦੱਸਾਂ, ਜਿਹੜਾ ਸਿਟਾਡੈਲ ਇਹ ਬਣਿਆ Amman ਦੇ ਹਾਈਐਸਟ ਹਿੱਲ ਤੇ, ਤੇ ਇੱਥੋਂ ਪੂਰਾ Amman ਨਜ਼ਰ ਆਉਂਦਾ, ਬੈਸਟ ਵਿਊ ਹੈ। ਤੇ ਪਹਿਲਾਂ ਇਹ ਹੁੰਦਾ ਸੀ ਟੈਂਪਲ ਆਫ ਹਰਕਿਊਲਿਸ, ਜਿਹੜੇ ਉਦੋਂ ਰੋਮਨਸ ਰਾਜ ਕਰਦੇ ਹੁੰਦੇ ਸੀ, ਇਹ ਟੈਂਪਲ ਹੁੰਦਾ ਸੀ ਉਹਨਾਂ ਦਾ ਪਹਿਲਾਂ। ਪੁਰਾਣੇ ਟਾਈਮ 'ਚ ਇੱਥੇ ਜਿਹੜੇ ਨੇ ਅਰਥਕੁਏਕ ਆਏ ਸੀ, ਭੂਚਾਲ ਕਰਕੇ ਟੁੱਟ ਗਿਆ ਤੇ ਹੁਣ ਉਸ ਤੋਂ ਬਾਅਦ ਕਿਸੇ ਨੇ ਬਣਾਇਆ ਵੀ ਨਹੀਂ। ਤਾਂ ਹੁਣ ਜੋ ਬਚਿਆ, ਜੋ ਰਿਮੇਨਸ ਨੇ, ਉਹੀ ਬਚੇ ਨੇ ਇੱਥੇ। ਪਹਿਲਾਂ ਇਹ ਇੱਕ ਟੈਂਪਲ ਹੁੰਦਾ ਸੀ, ਤੁਸੀਂ ਦੇਖ ਸਕਦੇ ਹੋ ਪਿੱਲਰਸ ਸੀਗੇ ਸਾਰੇ, ਤੇ because ਇਹ ਟੁੱਟ ਗਿਆ ਤੇ ਉਸ ਤੋਂ ਬਾਅਦ ਕਿਸੇ ਨੇ ਬਣਾਇਆ ਨਹੀਂ। ਸੋ ਬਸ ਹੁਣ ਜੋ ਹੈਗਾ ਇਦਾਂ ਹੀ ਹੈ, ਬਟ ਉਹ ਟੌਪ ਹੈ Amman ਦਾ, ਪੂਰੇ ਸ਼ਹਿਰ ਦਾ ਟੌਪ, ਇੱਥੋਂ ਸਾਰੀ ਸਿਟੀ ਨਜ਼ਰ ਆਉਂਦੀ ਹੈ। ਤੁਸੀਂ ਇੱਧਰਲੇ ਬੰਨੇ ਸਾਰਾ ਸ਼ਹਿਰ ਦੇਖ ਸਕਦੇ ਹੋ। Feeling cold?
I am.
So is because ਇੱਥੇ ਇਸ ਵੇਲੇ ਠੰਡ ਬਹੁਤ ਹੈ। ਤੁਸੀਂ ਕਹਿਣਾ ਵੀ ਤੂੰ ਹਾਫ ਸਲੀਵ 'ਚ ਤੁਰਿਆ ਫਿਰਦਾ, because ਮੈਂ ਕੱਪੜੇ ਲਿਆਇਆ ਹੀ ਨਹੀਂ। ਮੈਂ ਇੰਨੀ ਠੰਡ ਐਕਸਪੈਕਟ ਨਹੀਂ ਸੀ ਕਰ ਰਿਹਾ ਵੀ ਇੰਨੀ ਠੰਡ ਹੋਊਗੀ ਇੱਥੇ, ਬਟ ਇੱਥੇ ਠੰਡ ਹੈਗੀ ਹੈ। ਦਿਨ ਵੇਲੇ ਚੌਦਾਂ ਪੰਦਰਾਂ ਡਿਗਰੀ ਤੇ ਸ਼ਾਮ ਨੂੰ ਆਰਾਮ ਨਾਲ ਸੱਤ ਅੱਠ ਡਿਗਰੀ ਹੋ ਜਾਂਦਾ ਇੱਥੇ। ਬਟ ਅੱਜ ਤਾਂ ਧੁੱਪ ਹੀ ਨਹੀਂ ਨਿਕਲੀ, ਅੱਜ ਮੀਂਹ ਵਾਲਾ ਮੌਸਮ ਹੈ, ਸੋ ਠੰਡ ਬਹੁਤ ਹੈ, ਹਵਾ ਬਹੁਤ ਤੇਜ਼ ਚੱਲਦੀ ਪਈ ਹੈ। ਜਿਹੜਾ ਇਹ ਏਰੀਆ ਹੈ, ਇਸ ਪਾਸੇ ਨਾਰਥ ਸਾਈਡ ਤੇ ਪੈਂਦਾ, ਸਿਟਾਡੈਲ ਦੇ ਸਾਹਮਣੇ ਸਿਟਾਡੈਲ ਹੈ। ਤੇ ਜਿਹੜਾ ਇਹ ਏਰੀਆ ਹੈ, ਇਹਨੂੰ ਉਮਾਇਦ ਸਿਟੀ ਉਮਾਇਦ ਸਿਟੀ ਵੀ ਕਹਿੰਦੇ ਆ। ਉਮਾਇਦ ਕੀ ਸੀ? ਉਮਾਇਦ ਸੀਗੇ ਮੁਸਲਿਮਸ ਦੀ ਡਾਇਨੈਸਟੀ ਸੀਗੀਆਂ। ਬੇਸਿਕਲੀ ਮੁਸਲਿਮ ਲੋਕ ਸੀ ਜਿਹੜੇ ਰਾਜੇ ਸੀਗੇ, ਉਹਨਾਂ ਨੇ ਥਾਂ ਬਣਾਈ ਸੀ ਜਿੱਥੇ ਚਰਚ ਵੀ ਹੋਵੇ, ਉਹਨਾਂ ਦਾ ਘਰ ਵੀ ਹੋਵੇ, ਹਨਾ, ਸਾਰੀ ਸਹੂਲਤਾਂ ਇੱਥੇ ਹੋਣ, ਉਹ ਚੀਜ਼ ਇਹਨਾਂ ਨੇ ਬਣਾਈ ਸੀ। ਹੁਣ ਇੱਥੋਂ ਅਸੀਂ ਵਾਪਸ ਜਾਵਾਂਗੇ ਪੈਦਲ, ਦੇਖਦੇ ਹਾਂ ਵਾਪਸ ਜਾ ਕੇ ਅਸੀਂ ਲੰਚ ਕਰਨ ਜਾਂਦੇ ਹਾਂ ਜਾਂ ਕਾਫੀ ਵਗੈਰਾ ਪੀਣ ਜਾਂਦੇ ਹਾਂ, ਕਿੱਥੇ ਜਾਂਦੇ ਹਾਂ। ਬਟ ਅੱਜ ਅਸੀਂ ਹੋਰ ਕਿਤੇ ਨਹੀਂ ਜਾਵਾਂਗੇ, ਬਸ ਆਹੀ ਕੁਝ ਕਰਕੇ ਮਾਰਕੀਟਸ ਵਗੈਰਾ ਘੁੰਮਾਂਗੇ ਰਾਤ ਨੂੰ ਤੇ ਡਿਨਰ ਲਈ ਜਾਵਾਂਗੇ, ਉਹ ਵੀ ਤੁਹਾਨੂੰ ਦਿਖਾਊਂਗਾ। ਬਸ ਅਸੀਂ ਇਸ ਤੋਂ ਬਾਅਦ ਹੋਰ ਕਿਸੇ ਥਾਂ ਤੇ ਨਹੀਂ ਜਾਣਾ। ਅਸੀਂ ਕੱਲ੍ਹ ਨੂੰ ਅਸੀਂ ਜਰਾਸ਼ ਜਾਂਦੇ ਪਏ ਹਾਂ, ਜਿਹੜਾ ਇੱਥੋਂ ਸ਼ਹਿਰ ਹੈਗਾ ਚਾਲੀ ਕੁ ਕਿਲੋਮੀਟਰ ਦੂਰ ਹੋਣਾ, ਉੱਥੇ ਜਾਂਦੇ ਪਏ ਹਾਂ। ਤੇ ਆਹ ਜਿਹੜੀ ਤੁਸੀਂ ਦੇਖ ਰਹੇ ਹੋ, ਇਹ ਬਾਈਜ਼ੈਂਟਾਈਨ ਪੀਰੀਅਡ ਦੀ ਚਰਚ ਹੁੰਦੀ ਸੀ ਇੱਥੇ, ਤੇ ਆ ਵੀ ਮੇਰੇ ਖਿਆਲ ਨਾਲ ਅਰਥਕੁਏਕ ਦੇ ਵੇਲੇ ਟੁੱਟ ਗਈ ਤੇ ਉਸ ਤੋਂ ਬਾਅਦ ਨਹੀਂ ਬਣਾਈ ਗਈ।
ਰਾਤ ਦੇ ਸਾਢੇ ਅੱਠ ਹੋ ਗਏ ਨੇ, ਅਸੀਂ ਜਾ ਕੇ ਆਪਣੇ ਆਪਣੇ ਕਮਰੇ 'ਚ ਜਾ ਕੇ ਸੌਂ ਗਏ ਸੀਗੇ ਤੇ ਹੁਣ ਅਸੀਂ ਡਿਨਰ ਲਈ ਚੱਲੇ ਹਾਂ। ਤੁਹਾਨੂੰ ਮੈਂ ਰਾਤ ਨੂੰ ਇੱਥੇ ਦੀ ਮਾਰਕੀਟਸ ਦਿਖਾਣਾ। ਇਸ ਵੇਲੇ ਹੁਣ ਇਸ ਵੇਲੇ ਠੰਡ ਥੋੜ੍ਹੀ ਜਿਹੀ ਘੱਟ ਲੱਗ ਰਹੀ ਹੈ, ਬਟ ਦਿਨੇ ਤਾਂ ਬਹੁਤ ਜ਼ਿਆਦਾ। ਸੋ ਅਸੀਂ ਆਹ ਸਟਰੀਟ ਦੇ ਨਾਲ ਹੀ ਸੀਗਾ ਇੱਕ ਰੈਸਟੋਰੈਂਟ, ਅਸੀਂ ਉੱਥੇ ਰੁਕ ਗਏ। ਆਹ ਦੇਖੋ, ਜਮਾ ਨਾਲ ਹੀ ਸਟਰੀਟ ਹੈ ਤੇ ਆਹ ਉਹਨੇ ਮੈਨਿਊ ਦਿੱਤਾ, ਇਹਦੇ ਤੇ ਰੇਟ ਨਹੀਂ ਸੀ ਲਿਖੇ ਹੋਏ, ਫਿਰ ਅਸੀਂ ਉਹਨੂੰ ਕਹਿਤਾ ਤੇ ਉਹਨੇ ਲਿਖ ਕੇ ਦਿੱਤੇ ਆ। ਜਿਵੇਂ ਆਹ ਇੱਕ ਜੇਡੀ ਦੇ ਨੇ ਆਹ ਸਾਰੇ, ਤੇ ਆਹ ਤਿੰਨ, ਤਿੰਨ, ਚਾਰ, ਤੇ ਆਹ ਥੱਲੇ ਵਾਲਾ ਆਹ ਦੋ, ਤੇ ਆਹ ਅੱਧੇ ਜੇਡੀ ਦੇ। ਪ੍ਰਾਈਸਿਸ ਤਾਂ ਇਹਦੇ ਠੀਕ ਨੇ। ਸੋ ਅਸੀਂ ਹੁਣ ਇੱਥੋਂ ਸਿਲੈਕਟ ਕਰਕੇ ਦੇਖਦੇ ਹਾਂ ਕੀ ਆਰਡਰ ਕਰਨਾ। ਬੈਕ ਸਾਈਡ ਤੇ ਕੁਝ ਵੀ ਨਹੀਂ। ਆਹ ਹੈਗੇ ਆ ਜਿਹੜੇ ਇਹ ਐਗਸ ਦੇ ਨਾਲ ਜਿਹੜੇ ਨੇ ਆਲੂ ਮਿਕਸ ਕੀਤੇ ਹੋਏ ਆ। ਆਹ ਹੈਗਾ ਹਿਊਮਸ ਹੁਮਸ ਹੁਮਸ ਐਂਡ ਆਹ ਤਿੰਨ ਬ੍ਰੈਡਸ ਨੇ, ਆਹ ਸਲਾਦ ਤੇ ਆਹ ਇਹਨਾਂ ਨੇ ਥੱਲੇ ਵਿਛਾਇਆ। ਸੋ ਅਸੀਂ ਹੁਣ ਇਹੀ ਹੈ ਸਾਡਾ ਡਿਨਰ। ਇਸ ਤੋਂ ਬਾਅਦ ਜੇ ਸਾਨੂੰ ਕੋਈ ਭੁੱਖ ਲੱਗੀ ਤਾਂ ਅਸੀਂ ਹੋਰ ਕੁਝ ਵੀ ਆਰਡਰ ਕਰਾਂਗੇ।